ਹੈ।
ਭੂਮੀ ਪੁੱਤਰਾ।
ਹਾਂ, ਹੈ ਵੀ ਬਸ ਬੁਲਬੁਲ ਦਾ ਹੀ ਬੱਚਾ ਹੈ।
ਹਾਂ, ਬੁਲਬੁਲ ਦਾ ਬੱਚਾ ਹੈ।
ਹਾਂ, ਪੁੱਤਾਂ ਵਾਂਗੂ ਰੱਖਿਆ ਹੋਇਆ ਜੀ।
ਉਹ ਵੀ ਪੁੱਤਾਂ ਵਾਂਗੂ ਰੱਖਿਆ ਹੋਇਆ ਬਾਈ।
ਕੁੱਲ ਪਚਵੰਜਾ ਸੌ ਘੰਟੇ ਚੱਲਿਆ ਹੋਇਆ ਜੀ।
ਸਿਰਫ?
ਸਿਰਫ ਜੀ। ਇਹ ਓਰੀਜਨਲ ਆ ਵੀਰੇ ਸਾਰਾ, ਓਰੀਜਨਲ ਆ ਵੀਰੇ ਸਾਰੇ, ਪਹਿਲੇ ਮਾਲਕਾਂ ਦਾ ਜੀ।
ਓਰੀਜਨਲ ਹੈ? ਅੱਛਾ, ਠੀਕ ਆ।
ਆ ਦੇਖੋ, ਸਾਰੇ ਓਰੀਜਨਲ।
ਲੈ ਵੀ ਧਰਮੇ, ਪਹਿਲੇ ਮਾਲਕਾਂ ਤੋਂ ਲਿਆਂਦਾ ਬਾਈ ਕਹਿੰਦਾ।
ਹਾਂ, ਪੰਜਾਬ ਦਾ ਹੀ ਹੈ।
ਇਹਦਾ ਨੰਬਰ ਕਿੱਥੋਂ ਦਾ ਬਾਈ? ਪੰਜਾਬ ਦਾ ਨੰਬਰ ਹੈ। ਸੋ ਦਾ ਬਹੁਤ ਚੰਗਾ ਪਿਆ ਟਰੈਕਟਰ ਨਾ।
ਹਾਂਜੀ ਹਾਂ, ਚੱਲ ਚਲਾਵੇ ਦਾ ਜੀ। ਪੀਟੀਓ ਦੇ ਪੰਜ ਸੌ ਚਾਲੀ ਚੱਕਰ ਨੇ, ਸਾਰਾ ਨਾਲ ਦਾ ਜੀ, ਰਿਮਾ ਰੁਮਾ ਸਭ ਨਾਲ ਦਾ ਹੀ ਹੈ।
ਹਾਂ, ਬਲਾਕ ਦਾ ਕਲਰ ਸਾਰੀ ਨਾਲ ਦਾ ਬਾਈ। ਬਾਈ ਕਿਹੜੇ ਪੇਂਟਰ ਤੋਂ ਕਰਵਾਇਆ ਪਹਿਲਾਂ ਤੇ ਇਹ ਦੱਸ।
ਇਹ ਉਰੇ ਆਪਣਾ ਜੱਜ ਪੇਂਟਰ ਹੈ ਜੀ।
ਜੱਜ ਪੇਂਟਰ ਕਿੱਥੇ ਹੈ?
ਹਾਂ, ਉਰੇ ਆਪਣੇ kedoopur ਅੱਡੇ 'ਚ। ਦੋ ਦੋਸਤ ਆ, ਮਿੱਤਰ ਆਪਣਾ ਬਹੁਤ ਪੁਰਾਣਾ ਜੀ।
ਅੱਛਾ, ਇੱਥੇ ਹੈ, kedoopur ਹੈ।
ਹਾਂਜੀ ਹਾਂ,
ਕੱਲਾ ਬਾਹਰੋਂ ਹੀ ਮੋਡੀਫਾਈ ਕਰਵਾਇਆ ਕਿ ਇੰਜਣ ਦਾ ਵੀ ਕੰਮ ਹੋਇਆ?
ਇੰਜਣ ਉਂਜਣ ਦਾ ਵੀਰੇ ਸਾਰੀਆਂ ਕਮੀਆਂ ਪੇਸ਼ੀਆਂ ਕੱਢ ਕੇ ਜੀ, ਹਾਂ, ਫੇਰ ਇਹ ਤਿਆਰ ਕਰਦੇ।
ਸਾਰੀਆਂ ਕਮੀਆਂ ਪੇਸ਼ੀਆਂ ਕੱਢੀਆਂ। ਤੇ ਮੈਨੂੰ ਇਹ ਦੱਸਿਓ ਜੀ, ਇਹਦੀ ਕੀ ਡਿਮਾਂਡ ਆ?
ਇਹਦਾ ਵੀਰੇ ਜਮਾ ਜਾਇਜ਼ ਰੇਟ ਆ ਸਵਾ ਲੱਖ ਰੁਪਈਆ, ਪੱਚੀ ਹਜ਼ਾਰ।
ਇੱਕ ਲੱਖ ਤੇ ਪੱਚੀ ਹਜ਼ਾਰ ਹੈ। ਇੱਕ ਲੱਖ ਤੇ ਵੀਹ ਹਜ਼ਾਰ ਦਾ ਦਵਾਵਾਂਗੇ ਮਿੱਤਰੋ, ਆਜੋ। ਉਹ ਤਾਂ ਕੰਪਨੀ ਦੇ ਨੇ ਚਾਰੇ ਟਾਇਰ, ਮਗਰ ਗੁੱਡੀਅਰ ਦੇ ਨੇ, ਮੂਹਰੇ ਐਮ ਆਰ ਐਫ ਦੇ ਆ।
ਕੰਪਨੀ ਦੀ, ਹਾਂ, ਐਮ ਆਰ ਐਫ, ਹਾਂ,
ਕੰਡੀਸ਼ਨ ਤਾਂ ਸਾਰੇ ਓਰੀਜਨਲ ਆ ਬਾਈ।
ਸਾਰਾ ਓਰੀਜਨਲ ਆ ਜੀ, ਸਾਰਾ ਓਰੀਜਨਲ ਆ।
ਆਹ ਕੱਲਾ ਕੱਲਾ ਪਾਰਟ ਇਹਦੇ ਨਾਲ ਦਾ ਹੀ ਆ।
ਹਾਂਜੀ,
ਓਕੇ, ਇਹਦਾ ਨੰਬਰ ਕਿੱਥੋਂ ਦਾ ਹੈ?
ਤੇ ਇਹਦਾ ਪੀ ਬੀ ਦਸ।
ਲੁਧਿਆਣਾ ਨੰਬਰ ਹੈ।
ਹਾਂਜੀ,
ਓਕੇ। ਹਰਿਆਣਾ ਕਲਾਂ ਪਿੰਡ ਗੱਭਰੂ ਦਾ ਨਾਂ ਬਾਈ ਦਾ ਹੈਪੀ ਹੈ। ਪਤਾ ਨਹੀਂ ਕਿੱਧਰੋਂ ਘੁੰਮ ਫਿਰ ਕੇ ਇਹ ਲੱਭ ਲਿਆਉਂਦਾ ਮੈਸੀ ਆ। ਮਿੱਤਰੋ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਬਾਈ ਯਾਰ ਸਾਨੂੰ ਮੈਸੀ ਟਰੈਕਟਰ ਲੱਭ ਕੇ ਦੇ ਦਿਓ। ਅੱਜ ਮਿੱਤਰੋ ਇੱਕੋ ਸ਼ੋਰੂਮ ਤੇ ਦੋ ਟਰੈਕਟਰ ਮਿਲ ਗਏ ਤੁਹਾਡੇ ਵਾਸਤੇ। ਸਾਡਾ ਭਰਾ ਹੈਪੀ ਲਵੇ ਪਹੁੰਚੇ ਆ, kedoopur ਦੇ ਵਿੱਚ ਖੜੇ ਆ ਮਿੱਤਰੋ। kedoopur ਕਿੱਥੇ ਪੈ ਜਾਂਦਾ ਤੁਹਾਨੂੰ ਉਹ ਵੀ ਦੱਸਾਂਗੇ। ਅੱਜ ਕਿਹੜੇ ਕਿਹੜੇ ਟਰੈਕਟਰ ਸੇਲ ਕਰਨੇ ਆ, ਕਿੰਨਾ ਕੁ ਮਾਡਲ ਨੇ, ਕਿੰਨੇ ਕੁ ਰੇਟ ਦੇ ਵਿੱਚ ਮਿਲ ਜਾਣਗੇ, ਸਾਰਾ ਕੁਝ ਹੀ ਦੱਸ ਦਾਂਗੇ। ਪਹਿਲਾਂ ਹੈਪੀ ਨੂੰ ਮਿਲਾ ਦੀ, ਉਸ ਤੋਂ ਬਾਅਦ ਕਰਾਂਗੇ ਗੱਲਬਾਤ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੈਪੀ, ਕੀ ਹਾਲ ਨੇ ਬਾਈ?
ਹੋਰ ਪੱਟੀ ਵੀਰ ਜੀ ਠੀਕ ਠਾਕ ਜੀ?
ਵਧੀਆ ਵੀਰੇ, ਚੜ੍ਹਦੀ ਕਲਾ।
ਹੈ ਕੰਮ ਕਾਰ ਬੜਾ ਵਧੀਆ ਜੀ, ਕਿਰਪਾ ਮਹਾਰਾਜ ਦੀ।
ਕੰਮ ਕਰ ਘੈਂਟਾ। ਤੇ ਆ ਮੈਨੂੰ ਬਾਹਲੀ ਖੁਸ਼ੀ ਹੋਈ ਨਾ, ਬਹੁਤ ਭਰਾ ਨੇ ਇਧਰੋਂ ਆਪਣੇ ਮੁਕਤਸਰ ਵਾਲੀ ਸਾਈਡ ਤੋਂ ਉਹ ਮੈਸੀ ਟਰੈਕਟਰ ਲੱਭਦੇ ਆ।
ਹਾਂ ਹਾਂਜੀ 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 ਮੈਸੀ ਵੀ ਆਪਾਂ ਪੂਰੇ ਸ਼ੌਂਕ ਨਾਲ ਤਿਆਰ ਕਰਦੇ ਆਂ।
ਅਸਲ ਤੁਸੀਂ
ਆਪੇ ਆਪੇ ਰੱਖ ਲੈ ਕੇ ਟਰੈਕਟਰ, ਜਿਹੜੀ ਕਮੀ ਪੇਸ਼ੀ ਹੁੰਦੀ ਆ ਕੱਢ ਕੇ ਫਿਰ ਆਪਾਂ ਤਿਆਰ ਕਰਾਉਣੇ ਆ।
ਹਾਂਜੀ ਹਾਂ, ਇਹ ਵੀ ਗੱਲ ਘੈਂਟ ਹੈ।
ਹਾਂਜੀ ਹਾਂਜੀ, ਹਾਂ, ਕੱਢ ਦਿੰਦੇ ਆ।
ਬਾਈ ਕਹਿੰਦਾ ਆਪ ਖਰੀਦ ਕੇ ਨਾ ਮੈਂ ਕਮੀਆਂ ਪੇਸ਼ੀਆਂ ਸਾਰੀਆਂ ਕੱਢ ਦਿੰਦੇ ਆ, ਤਿਆਰ ਕਰਾ ਲੈਂਦੇ ਆ। ਬਾਈ ਆਪਾਂ ਸ਼ੁਰੂਆਤ ਇਸੇ ਤੋਂ ਕਰਾਂਗੇ।
ਹਾਂਜੀ ਹਾਂ, ਦੇਖੋ ਅਗਲੇ ਤੋਂ ਕਰ ਲਓ ਚਾਹੇ ਤੋਂ ਕਰ ਲਓ, ਕੋਈ ਗੱਲ ਨਹੀਂ, ਇਹ ਤੋਂ ਕਰ ਲਓ।
ਹਾਂ, ਦੋ ਜਮਾ ਸਕੇ ਭਾਈ ਨੇ ਨਾ, ਆਪਾਂ ਇਸੇ ਤੋਂ ਕਰਦੇ ਆ।
ਹਾਂਜੀ ਹਾਂਜੀ, ਇਸੇ ਕਰ ਲਓ।
ਇਹਦਾ ਇਹ ਦੱਸਿਓ ਵੀ ਕਿੰਨਾ ਮਾਡਲ ਆ, ਕਿੱਥੋਂ ਦਾ ਨੰਬਰ ਹੈ, ਕੀ ਗੱਲਬਾਤ ਹੈ?
ਇਹਦੇ ਵੀਰੇ ਪੰਜਾਬ ਨੰਬਰ ਹੈ ਜੀ।
ਪੰਜਾਬ ਦਾ ਨੰਬਰ ਹੈ।
ਹਾਂਜੀ, ਇਹ ਬਾਨਵੇਂ ਮਾਡਲ ਹੈ ਜੀ, ਬਾਨਵੇਂ ਬਾਨਵੇਂ।
ਅੱਛਾ, ਬਾਨਵੇਂ ਮਾਡਲ ਹੈ। ਧਰਮੇ ਬਾਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਵਿੱਚ ਲੋਕ ਵਿੱਚ ਲੋਕ ਕਹਿੰਦੇ ਨੇ ਵੀ ਇਹ ਚੈਨ ਵਾਲੇ ਆਏ ਨਹੀਂ ਹੈਗੇ। ਚੈਨ ਵਾਲੇ ਸਤਾਨਵੇਂ ਅਠਾਨਵੇਂ ਤੱਕ ਵੀ ਆਏ ਨੇ।
ਹਾਂਜੀ, ਅੱਛਾ,
ਹਾਂਜੀ, ਸਾਡੇ ਪਿੰਡ ਛੋਟਾ ਹਰਿਆਣਾ ਜੀ ਨਾਲ, ਉਹਨਾਂ ਨੇ ਸਤਾਨਵੇਂ ਦੇ ਵਿੱਚ ਚੈਨ ਵਾਲਾ ਲਿਆ ਸੀ।
ਹਾਂ, ਅੱਛਾ, ਠੀਕ ਆ।
ਹਾਂਜੀ,
ਧਰਮੇ ਚਾਰੇ ਪਾਸੇ ਦਿਖਾ ਦੇ, ਇਹਦੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਬਾਈ।
ਹਾਂਜੀ,
ਮੂਹਰਲੇ ਟਾਇਰ ਸੀਏਟ ਦੇ ਆ, ਕਿੰਨੇ ਕੁ ਪੈਸੇ ਹੋਣੇ ਆ?
ਮੂਹਰਲੇ ਸੀਟ ਦੇ ਅੱਧੇ ਕੁ ਜੀ, ਅੱਧੇ ਟਾਇਰ ਹੈ।
ਅੱਧੇ ਟਾਇਰ ਹੈ। ਪਿਛਲੇ ਪਾਸੇ ਕਿਹੜੀ ਕੰਪਨੀ ਦੇ ਆ?
ਪਿਛਲੇ ਦੇਸੀ ਟਾਇਰਾਂ 'ਚ ਵਧੀਆ ਕੁਆਲਿਟੀ ਦੇ ਗਾਰੰਟੀ ਵਾਲੇ।
ਓਕੇ, ਇਹ ਹੈਗਾ ਕ੍ਰਿਸਰਾਜ।
ਹਾਂਜੀ ਹਾਂਜੀ, ਹਾਂ, ਹੈ ਅੱਸੀ ਪਚਾਸੀ ਪੈਸੇ।
ਹਾਂਜੀ, ਅੱਸੀ ਪਚਾਸੀ ਪੈਸੇ। ਧਰਮੇ ਤਿਆਰ ਦਿਖਾ, ਰਿਮ ਦੇਖਾ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਹੋਏ ਹੋਏ ਆ, ਸਫਾਈ ਪੂਰੀ ਆਈ ਹੋਈ ਆ।
ਹੂੰ। ਹਾਂਜੀ,
ਬਾਈ ਕਿਹੜੇ ਪੇਂਟਰ ਤੋਂ ਕਰਵਾਇਆ ਪਹਿਲਾਂ ਤੇ ਇਹ ਦੱਸ।
ਇਹ ਉਰੇ ਆਪਣਾ ਜੱਜ ਪੇਂਟਰ ਹੈ ਜੀ।
ਜੱਜ ਪੇਂਟਰ ਕਿੱਥੇ ਹੈ?
ਹਾਂ, ਉਰੇ ਆਪਣੇ kedoopur ਅੱਡੇ 'ਚ। ਦੋ ਦੋਸਤ ਆ, ਮਿੱਤਰ ਆਪਣਾ ਬਹੁਤ ਪੁਰਾਣਾ ਜੀ।
ਅੱਛਾ, ਇੱਥੇ ਹੈ, kedoopur ਹੈ।
ਹਾਂਜੀ ਹਾਂਜੀ
ਲੈ ਮਿੱਤਰੋ, ਲੋਕਲ ਮਿਸਤਰੀ ਤੋਂ ਤਿਆਰ ਹੋਇਆ ਹੋਇਆ।
ਹਾਂ
ਧਰਮੇ ਸਾਰੇ ਮਗਰਾੜ ਵਗੈਰਾ ਦਿਖਾ ਦੇ ਬਾਈ। ਬਾਨਵੇਂ ਮਾਡਲ ਹੈ ਵੀਰੇ। ਹੈ ਹੁੱਕ ਨਵੀਂ ਲਵਾਤੀ?
ਹਾਂਜੀ, ਹੁੱਕ ਹਾਂ ਜੀ ਠੀਕ ਸੀ ਹੁੱਕ, ਹੁੱਕ ਵਧੀਆ ਨਾਲ ਦੀ ਉਹ ਹੈ।
ਹਾਂ, ਅੱਛਾ, ਨਾਲ ਦੀ ਹੁੱਕ ਹੈ।
ਲਿੰਕ ਲਿੰਕਾਂ ਨਵੀਆਂ ਪਾਤੀਆਂ ਤੇ ਜੈ ਜੈਕ ਨਵੇਂ ਪਾਤੇ, ਸੀਟ ਨਵੀਂ ਲਾਤੀ, ਛਤਰੀ ਨਵੀਂ ਲਾਤੀ।
ਅਸਲ ਲਿੰਕਾਂ ਪਾਤੀਆਂ ਨਵੀਆਂ। ਓਕੇ, ਛਤਰੀ ਨਵੀਂ ਲਾਤੀ।
ਹੂੰ।
ਬਾਨਵੇਂ ਮਾਡਲ ਹੈ।
ਬਾਨਵੇਂ ਮਾਡਲ।
ਬਈ ਇਹਨੂੰ ਕਲਰ ਕਿਹੜਾ ਕੀਤਾ, ਮਤਲਬ ਇਹ ਦੱਸਿਓ।
ਇਹ ਵੀਰੇ ਰੰਗ ਓਰੀਜਨਲ ਹੀ ਹੁੰਦਾ ਜੀ ਇਹ।
ਓਰੀਜਨਲ ਟੂਕੇ ਦਾ?
ਹਾਂਜੀ ਹਾਂ, ਸੋ ਤੇ ਹੁੰਦਾ ਹੈ ਮਰਾਟਾਂ ਦੇ ਟੂਕੇ ਦਾ, ਥੱਲੇ ਵੀ ਓਰੀਜਨਲ ਹੁੰਦਾ ਐਸਪੀ ਦਾ।
ਹਾਂਜੀ, ਅੱਛਾ, ਹੇਠਲੇ ਪਾਸੇ ਬਲਾਕ ਤੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਈ ਮੈਨੂੰ ਇਹ ਦੱਸ, ਹਾਂ ਹਾਂ,
ਰੰਗ ਦੀ ਰੰਗ ਦੀ ਵਿੱਚ ਜਰਦੀ ਤੇ ਪੇਪੜੀ ਹੋ ਜੇ, ਕੋਈ ਰੰਗ ਫਿੱਕਾ ਹੋ ਜੇ, ਜ਼ਿੰਮੇਵਾਰੀ।
ਉਹ ਤੁਹਾਡੀ ਗਾਰੰਟੀ ਹੈ।
ਹਾਂਜੀ।
ਤੇ ਕੱਲਾ ਬਾਹਰੋਂ ਹੀ ਮੋਡੀਫਾਈ ਕਰਵਾਇਆ ਕਿ ਇੰਜਨ ਦਾ ਵੀ ਕੰਮ ਹੋਇਆ?
ਇੰਜਣ ਉਂਜਣ ਦਾ ਵੀਰੇ ਸਾਰੀਆਂ ਕਮੀਆਂ ਪੇਸ਼ੀਆਂ ਕੱਢ ਕੇ ਜੀ, ਹਾਂ, ਫੇਰ ਇਹ ਤਿਆਰ ਕਰਦੇ।
ਸਾਰੀਆਂ ਕਮੀਆਂ ਪੇਸ਼ੀਆਂ ਕੱਢੀਆਂ। ਇਹਦੀ ਡਿਮਾਂਡ ਕੀ ਰੱਖਦੇ ਹੁਣ, ਕਿੰਨੇ ਦਾ ਦੇਣਾ ਇਹ?
ਇਹਦੀ ਵੀਰੇ ਡਿਮਾਂਡ ਹੈਗੀ ਦੋ ਲੱਖ ਦਸ ਹਜ਼ਾਰ ਰੁਪਏ।
ਦੋ ਲੱਖ ਤੇ ਦਸ ਹਜ਼ਾਰ।
ਹਾਂਜੀ।
ਇਹ ਮੈਸੀ ਹੈਗਾ ਕਿਹੜਾ ਗਾ ਬਈ?
ਇਹ ਪੈਂਤੀ ਵਾਲਾ ਚੈਨ ਵਾਲਾ।
ਚੈਨ ਵਾਲਾ ਪੈਂਤੀ ਦਾ, ਦੋ ਲੱਖ ਦਸ ਹਜ਼ਾਰ ਡਿਮਾਂਡ।
ਹਾਂਜੀ ਹਾਂਜੀ।
ਮੌਕੇ ਤੇ ਕਿੰਨੇ ਦਾ ਦੇ ਦਈਏ? ਲੈ ਦੱਸ ਦੋ ਫਿਰ।
ਕਰ ਲਾਂਗੇ ਵੀਰ ਜੀ, ਦੋ ਪੰਜ ਸੱਤ ਹਜ਼ਾਰ ਰੁਪਏ ਇੱਧਰ ਉੱਧਰ ਕਰਕੇ।
ਪੰਜ ਸੱਤ, ਯਾਨੀ ਕਿ ਦੋ ਲੱਖ ਦੀ ਤਾਂ ਰੱਖਦੇ ਹੋ ਆਸ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਲੈਸ ਕਰੋਗੇ?
ਬਸ ਦੋ ਕੁ ਲੱਖ ਦੀ ਦੇਣ ਦੀ ਸਲਾਹ ਆ ਵੀ ਦੋ ਕੁ ਲੱਖ ਚ ਵਿਕ ਜੇ।
ਅੱਛਾ,
ਹਾਂਜੀ, ਵੀ ਫੇਰ ਇਹ ਕਿਤੇ ਦਸ ਪੰਦਰਾਂ ਕੁ ਹਜ਼ਾਰ ਰੁਪਈਆ ਬਣ ਜੇ ਬਣ ਜੇ।
ਬਚੂਗਾ।
ਹਾਂਜੀ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ ਕਰਵਾ ਦਈਏ?
ਨਹੀਂ, ਘੱਟ ਹੋ ਜੂ ਪੱਟੀ ਸਾਹਿਬ ਥੋੜ੍ਹਾ ਜਿਹਾ।
ਘੱਟ ਨਹੀਂ ਹੈਗਾ, ਜਾਇਜ਼ ਆ।
ਹਾਂ ਹਾਂਜੀ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ ਬਣੂਗਾ। ਇਹ ਮਾਡਲ ਕਿੰਨਾ ਸੀ ਬਾਈ?
ਇਹ ਬ- ਤਰਾਨਵੇਂ ਜੀ।
ਤਰਾਨਵੇਂ।
ਇਹ ਇਹ ਬਾਨਵੇਂ, ਇਹ ਬਾਨਵੇਂ।
ਤੇ ਜਿਹੜਾ ਆਹ ਖੜਾ ਇਹ ਵੀ ਚੈਨ ਵਾਲਾ, ਇਹ ਬਾਨਵੇਂ ਮਾਡਲ ਹੈ।
ਹਾਂਜੀ ਹਾਂ, ਇਹ 'ਚ ਟਾਇਰ ਕੰਪਨੀ ਦੇ ਨੇ ਸਾਰੇ।
ਇਹਦੇ ਚਾਰੇ ਟਾਇਰ ਕੰਪਨੀ ਦੇ ਨੇ।
ਹਾਂਜੀ ਹਾਂਜੀ।
ਓਕੇ, ਹਾਂਜੀ,
ਹੂੰ, ਪਿਛਲੇ ਪੋਲੋ ਦੇ, ਅਗਲੇ ਹੈਗੇ ਐਮਆਰਐਫ ਦੇ।
ਅਗਲੇ ਟਾਇਰ ਹੈਗੇ ਐਮ ਆਰ ਐਫ ਦੇ।
ਹਾਂਜੀ।
ਓਕੇ ਓਕੇ ਓਕੇ, ਦੇਖ,
ਇਹਦਾ ਵੀ ਆਪਾਂ ਸਾਰਾ ਆਪਣਾ ਐ ਲਾ ਲਓ ਜੀ, ਅਹ ਸਤਰੀ ਸੀਟ, ਰੰਗ ਪੇਂਟ ਓਕਣੇ ਜਮਾ, ਬਸ ਉਹੀ ਚੀਜ਼ ਹੈ ਜੀ।
ਹਾਂਜੀ, ਹੂੰ, ਸੇਮ ਟੂ ਸੇਮ ਤਿਆਰ ਕਰਾਇਆ।
ਸੇਮ ਸੇਮ ਚੀਜ਼ ਹੈ।
ਇਹ ਵੀ ਯਾਨੀ ਕਿ ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ।
ਪੂਰੀ ਵਧੀਆ ਚੀਜ਼ ਹੈ। ਸਟਾਰਟ ਕਰਕੇ ਦਿਖਾ ਦਿੰਦੇ।
ਓਕੇ, ਧਰਮੇ ਜਿਹੜੀ ਚੀਜ਼ ਨਵੀਂ ਪੈਂਤੀ ਸੀ ਪਾਈ ਹੈ, ਆ ਦੇਖੀ, ਆ ਰਾੜ ਦਿਖਾ ਦੇ ਬਾਈ ਉਹਨਾਂ ਨੂੰ, ਨਵੀਂ ਪਾਈ ਆ।
ਹਾਂਜੀ ਹਾਂਜੀ।
ਆ ਦੇਖ ਜਿਹੜੇ ਸਪਰਿੰਗ ਪੈਂਦੇ ਸੀ।
ਨਿਕਲ ਨਿਕਲ ਨੁਕਲ ਕਰਾਉਣਾ ਜੀ, ਅਠਾਈ ਸੌ ਰੁਪਏ ਨਿਕਲ ਦਾ ਲੱਗ ਜਾਂਦਾ।
ਅੱਛਾ, ਅਠਾਈ ਸੌ ਰੁਪਏ ਕਿੱਲੇ ਨਿਕਲਦਾ।
ਨਿਕਲ ਨਿਕਲ।
ਧਰਮੇ ਆ ਦੇਖ, ਹੈ ਦੇਖ ਢੱਕਣ, ਜਿਹੜੀ ਵੀ ਚੀਜ਼ ਨਵੀਂ ਪੈਂਦੀ ਹੈ ਪਾਈ ਆ ਨਾ ਵੀਰੇ।
ਹਾਂਜੀ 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 ਹਾਂਜੀ।
ਇਹਦੀ ਕੀ ਡਿਮਾਂਡ ਆ ਬਈ?
ਇਹਦੀ ਵੀ ਦੋ ਲੱਖ ਦਸ ਹਜ਼ਾਰ।
ਇਹਦਾ ਵੀ ਦੋ ਲੱਖ ਦਸ ਹਜ਼ਾਰ ਹੈ।
ਹਾਂਜੀ।
ਦਵਾਂਗੇ ਇਹ ਵੀ ਆਪਾਂ ਇੱਕ ਲੱਖ ਨੱਬੇ ਹਜ਼ਾਰ ਦਾ।
ਨਹੀਂ ਜੀ, ਘੱਟ ਹੋ ਜੂ ਰੋਟੀ ਸਾਹਿਬ, ਮਿਹਨਤ ਬਹੁਤ ਲੱਗਦੀ ਹੈ ਪੱਟੀ ਸਾਹਿਬ, ਦੋ ਮਹੀਨੇ ਲੱਗੇ ਤਿਆਰ ਕਰਨ ਨੂੰ ਜੀ।
ਘੱਟ ਨਹੀਂ ਹੁੰਦਾ ਹੈ। ਅੱਛਾ ਜੀ, ਚਲੋ ਲੈ ਮਿੱਤਰੋ, ਜਿਹੜੇ ਭਰਾ ਨੇ ਖਰੀਦਣਾ ਹੋਇਆ, ਬਾਕੀ ਤੁਸੀਂ ਮੌਕੇ ਤੇ ਮਿਹਨਤ ਕਰ ਲਿਓ, ਜਿੰਨੇ ਕੁ ਦਾ ਤੁਹਾਨੂੰ ਬਣਦਾ ਹੋਇਆ, ਵਧੀਆ ਗੱਲ ਆ ਨਾ ਜੀ।
ਹਾਂਜੀ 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 ਹਾਂਜੀ।
ਬਾਕੀ ਬਾਈ ਹੈਪੀ ਨਰਮ ਸੁਭਾਅ ਦਾ ਬੰਦਾ, ਇਹ ਕਰ ਲੈਂਦਾ ਹੁੰਦਾ ਮਾਣ ਤਾਣ।
ਠੀਕ ਹੈ। ਹਾਂਜੀ।
ਤੇ ਜਿਹੜਾ ਆ ਖੜਾ ਵੀ ਮੈਂ ਇੱਧਰਲੇ ਪਾਸੇ ਮਹਿੰਦਰਾ ਪੰਜ ਸੌ ਪਝੱਤਰ, ਇਹ ਵੀ ਪੰਜਾਬ ਨੰਬਰ ਹੈ।
ਇਹ ਵੀਰੇ ਬਾਨਵੇਂ ਮਾਡਲ, ਪੰਜ ਸੌ ਪਝੱਤਰ, ਪੰਜਾਬ ਨੰਬਰ ਜੀ। ਹਾਂਜੀ ਹਾਂਜੀ।
ਇਹ ਕੰਡੀਸ਼ਨ ਦਾ ਓਰੀਜਨਲ ਹੈ ਬਾਈ?
ਓਰੀਜਨਲ ਆ ਸਾਰਾ ਜੀ।
ਓਕੇ, ਹੂੰ, ਠੀਕ ਹੈ।
ਤੇ ਪਿਛਲੇ ਟਾਇਰ ਦੇਸੀ ਨੇ, ਅਗਲੇ ਐਮਆਰਐਫ।
ਪਿਛਲੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ ਆ ਬਾਈ?
ਅੱਸੀ ਕੁ ਪੈਸੇ ਗੁੱਡੀ ਹੈਗੀ ਜੀ।
ਅੱਛੀ ਕਿ ਪੈਸੇ ਹੈਗੀ ਆ।
ਹਾਂ, ਮਤਲਬ ਉਹ ਨਹੀਂ ਹੈਗੇ ਵੀ ਜ਼ਿਆਦਾ ਦੇਸੀ ਟਾਇਰ ਨੇ, ਠੀਕ ਨੇ, ਕੁਆਲਿਟੀ ਵਾਲੇ ਟਾਇਰ ਨੇ।
ਠੀਕ ਹੈ ਸਰ, ਮੈਂ ਚਾਰੇ ਪਾਸੇ ਹੁੰਦਾ। ਹਾਂ, ਕੁਆਲਿਟੀ ਦੇ ਨੇ।
ਹਾਂਜੀ।
ਓਕੇ, ਉਹ ਤਾਂ ਇੰਜਨ ਗੇਅਰ ਦਾ ਕਿਵੇਂ ਆ ਬਾਈ ਇਹ?
ਇੰਜਨ ਗੇਅਰ ਤਾਂ ਬਹੁਤ ਵਧੀਆ, ਚੱਲ ਚਲਾਵੇ ਦਾ ਵਧੀਆ ਜੀ।
ਰਿਮਾ ਰੁਮਾ ਦਾ ਧਰਮੇ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਤਾ ਬਈ, ਮਗਰੋਂ ਮਗਰਾਡਾਂ ਦਾ ਵਿੱਚੋਂ ਚੈੱਕ ਕਰਵਾ ਦੇ।
ਹਾਂ ਹਾਂ।
ਤੇ ਮੈਨੂੰ ਇਹ ਦੱਸਿਓ ਜੀ, ਇਹਦੀ ਕੀ ਡਿਮਾਂਡ ਆ?
ਇਹਦਾ ਵੀਰੇ ਜਮਾ ਜਾਇਜ਼ ਰੇਟ ਆ, ਸਵਾ ਲੱਖ ਰੁਪਈਆ।
ਸਵਾ ਲੱਖ, ਯਾਨੀ ਕਿ ਇੱਕ ਲੱਖ ਤੇ ਪੱਚੀ ਹਜ਼ਾਰ।
ਸਵਾ ਲੱਖ ਦਾ ਜੀ। ਪੱਚੀ ਹਜ਼ਾਰ।
ਮਾਡਲ ਦੱਸਿਆ ਸੀ ਬਾਨਵੇਂ।
ਬਾਨਵੇਂ। ਹਾਂ, ਆਪਾਂ ਪਰਸੋਂ ਪਰਸੋਂ ਵੇਚਿਆ ਆਪਾਂ, ਡੀ ਆਈ ਹੋਇਆ ਵਾ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਥੋੜਾ ਜਿਹਾ ਕਰ ਦਿਓ ਲੈਸ। ਹਾਂ, ਅੱਛਾ,
ਇਹਦਾ ਚਲੋ ਆਪਾਂ ਨੂੰ ਜਾਇਜ਼ ਮਿਲ ਗਿਆ, ਆਪਾਂ ਜਾਇਜ਼ ਹੀ ਦਸ ਹਜ਼ਾਰ ਦਸ ਹਜ਼ਾਰ ਵੱਧ ਦੇ ਨਾਲ ਫੜਾ ਦਾਂ।
ਆਪਾਂ ਜਾਇਜ਼ ਦੱਸਤਾ ਇੱਕ ਲੱਖ ਤੇ ਪੱਚੀ ਹਜ਼ਾਰ ਹੈ, ਇੱਕ ਲੱਖ ਤੇ ਵੀਹ ਹਜ਼ਾਰ ਦਾ ਦਵਾਵਾਂਗੇ ਮਿੱਤਰੋ।
ਪੱਚੀ ਹਜ਼ਾਰ।
ਆਜੋ ਜੇ ਕਿਸੇ ਨੇ ਮੇਲਾ ਲੁੱਟਣਾ, ਇਧਰਲੇ ਪਾਸੇ ਖੜਾ।
ਹਾਂ ਹਾਂ
ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਵੀ ਸਵਰਾਜ ਚਾਹੀਦਾ ਅੱਠ ਸੌ।
ਹਾਂ। ਇਹ ਪੱਟੀ ਸਾਹਿਬ ਹੈ ਤਾਂ ਅਠਾਨਵੇਂ ਮਾਡਲ ਹੈ, ਅਠਾਨਵੇਂ ਦੀ ਮਾਰਕੇ ਨੇ, ਅਠਾਨਵੇਂ ਦੀ ਕਾਪੀ ਹੈ।
ਹਾਂਜੀ, ਹੂੰ, ਓਕੇ।
ਹੈ ਅੰਦਰ ਪੰਪ ਵਾਲਾ ਜੀ।
ਅੱਛਾ, ਅੰਦਰ ਪੰਪ ਵਾਲਾ ਇਹ।
ਅੰਦਰ ਪੰਪ ਵਾਲਾ। ਹਾਂਜੀ ਹਾਂਜੀ।
ਓਕੇ, ਤੇ ਮੈਨੂੰ ਇਹ ਦੱਸ ਬਈ, ਇਹ ਓਰੀਜਨਲ ਹੈ?
ਇਹ ਓਰੀਜਨਲ ਆ ਵੀਰੇ ਸਾਰਾ, ਓਰੀਜਨਲ ਆ ਵੀਰੇ ਸਾਰੇ, ਪਹਿਲੇ ਮਾਲਕਾਂ ਦਾ ਜੀ।
ਅੱਛਾ, ਠੀਕ ਆ।
ਆ ਦੇਖੋ, ਸਾਰੇ ਓਰੀਜਨਲ।
ਲੈ ਵੀ ਧਰਮੇ, ਪਹਿਲੇ ਮਾਲਕਾਂ ਤੋਂ ਲਿਆਂਦਾ ਬਾਈ ਕਹਿੰਦਾ।
ਹਾਂ, ਪੰਜਾਬ ਦਾ ਹੀ ਹੈ।
ਇਹਦਾ ਨੰਬਰ ਕਿੱਥੋਂ ਦਾ ਬਾਈ? ਪੰਜਾਬ ਦਾ ਨੰਬਰ ਹੈ। ਸੋ ਦਾ ਬਹੁਤ ਚੰਗਾ ਪਿਆ ਟਰੈਕਟਰ ਨਾ।
ਹਾਂਜੀ ਹਾਂ, ਚੱਲ ਚਲਾਵੇ ਦਾ ਜੀ, ਪੀਟੀਓ ਦੇ ਪੰਜ ਸੌ ਚਾਲੀ ਚੱਕਰ ਨੇ, ਸਾਰਾ ਨਾਲ ਦਾ ਜੀ, ਰਿਮਾ ਰੁਮਾ ਸਭ ਨਾਲ ਦਾ ਹੀ ਹੈ।
ਹਾਂ, ਬਲਾਕ ਦਾ ਕਲਰ ਸਾਰੀ ਨਾਲ ਦਾ ਬਾਈ। ਓਕੇ, ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਪਿਛਲੇ ਅੱਧੇ ਨੇ ਜੀ, ਅਗਲੇ ਵੱਧ ਨੇ ਜ਼ਿਆਦਾ ਕੰਪਨੀ ਦੀ।
ਹੂੰ, ਅਗਲੇ ਜ਼ਿਆਦਾ ਨੇ। ਉਹ ਤਾਂ ਕੰਪਨੀ ਦੇ ਨੇ ਚਾਰੇ ਟਾਇਰ, ਮਗਰ ਗੁੱਡੀਅਰ ਦੇ ਨੇ, ਮੂਹਰੇ ਐਮ ਆਰ ਐਫ ਦੇ ਆ, ਹਨਾ।
ਹਾਂ, ਅਗਲੇ ਐਮ ਆਰ ਐਫ। ਹਾਂ,
ਲਾਈਟਾਂ ਲੂਟਾਂ ਧਰਮੇ ਸਾਰੀਆਂ ਦਿਖਾ ਦੇ। ਉਦਾਂ ਬਈ ਹਿੱਸੇ ਉਸੇ ਦਾ ਸਾਰਾ ਕੰਮ ਪੂਰਾ ਓਕੇ ਦਾ।
ਸਾਰਾ ਵੀਰੇ। ਹਾਂ, ਬਹੁਤ ਵਧੀਆ ਟਰੈਕਟਰ ਜੀ, ਚੱਲ ਚਲਾਵੇ ਦਾ, ਪਿੱਛੋਂ ਹਿੱਸੇ ਉਸੇ ਦੀ ਕੋਈ ਆਵਾਜ਼ ਨਹੀਂ ਕਿਸੇ ਪਾਸਿਓਂ।
ਓਕੇ, ਧਰਮੇ ਛਤਰੀ ਵਗੈਰਾ ਦਿਖਾ ਦੇ, ਇਧਰੋਂ ਰਿਮ ਚੈੱਕ ਕਰਵਾ ਦੇ, ਪਿੱਛੋਂ ਕਰਵਾ ਦੇ, ਟਿਊਬਾਂ ਟੱਬਾਂ ਦਾ ਸਾਰਾ ਚੈੱਕ ਬਈ, ਲਿੰਕਾਂ ਦਾ।
ਹਾਂ,
ਤੇ ਮੈਨੂੰ ਇਹ ਦੱਸ ਬਈ ਹੈਪੀ, ਇਹ ਨੰਬਰ ਇਹਦਾ ਤੁਸੀਂ ਕਿੱਥੋਂ ਦੱਸਿਆ ਸੀ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ। ਤੇ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਵੀਰੇ ਇੱਕ ਲੱਖ ਨੱਬੇ ਹਜ਼ਾਰ ਹੈ
ਇੱਕ ਲੱਖ ਤੇ ਨੱਬੇ ਹਜ਼ਾਰ।
ਜੀ,
ਇਹ ਮੌਕੇ ਤੇ ਕਿੰਨੇ ਕੁ ਦਾ ਦਵਾਂਗੇ?
ਬਸ ਪੰਜ ਹਜ਼ਾਰ ਘੱਟ ਕਰ ਲਓ।
ਇੱਕ ਪਚਾਸੀ ਦਾ।
ਹਾਂ
ਚਲੋ ਕੋਈ ਗੱਲ ਨਹੀਂ ਮਿੱਤਰੋ, ਮੌਕੇ ਤੇ ਇਹਦਾ ਵੀ ਮਾਣ ਤਾਣ ਵਧੀਆ ਹੋ ਜਾਊਗਾ।
ਹਾਂਜੀ,
ਤੇ ਜਿਹੜਾ ਇੱਧਰ ਮਹਿੰਦਰਾ ਖੜਾ ਬਾਈ ਦੋ ਸੌ ਪੈਂਹਠ, ਭੂਮੀ ਪੁੱਤਰਾ,
ਇਹ ਦੋ ਸੌ ਪੈਂਹਠ ਹੈ ਜੀ, ਭੂਮੀ ਪੁੱਤ, ਭੂਮੀ ਪੁੱਤਰ ਜੀ ਹੈ। ਹਾਂ, ਹੈ ਵੀ ਬਸ ਬੁਲਬੁਲ ਦਾ ਹੀ ਬੱਚਾ ਹੈ।
ਹਾਂ ਬੁਲਬੁਲ ਦਾ ਬੱਚਾ ਹੈ, ਉਹ ਵੀ ਪੁੱਤਾਂ ਵਾਂਗੂ ਰੱਖਿਆ ਹੋਇਆ ਬਾਈ।
ਹਾਂ, ਪੁੱਤਾਂ ਵਾਂਗ ਰੱਖਿਆ ਹੋਇਆ ਜੀ। ਕੁੱਲ ਪਚਵੰਜਾ ਸੌ ਘੰਟੇ ਚੱਲਿਆ ਹੋਇਆ ਜੀ ਸਿਰਫ ਜੀ।
ਸਿਰਫ ਪਚਵੰਜਾ ਸੌ ਘੰਟਾ,
ਓਰੀਜਨਲ ਓਰੀਜਨਲ ਹਰਿਆਣਾ ਨੰਬਰ ਜੀ, ਪਹਿਲੇ ਮਾਲਕਾਂ।
ਪਹਿਲੇ ਮਾਲਕ ਦਾ।
ਹਾਂਜੀ, ਦੋ ਹਜ਼ਾਰ ਇੱਕ ਜੀ।
ਮਾਡਲ ਦੱਸਿਆ ਸੀ ਇਹ ਦੋ ਹਜ਼ਾਰ ਇੱਕ।
ਹਾਂਜੀ
ਕੰਡੀਸ਼ਨ ਵੀ ਧਰਮੇ ਬਹੁਤ ਚੰਗੀ ਪਈ ਆ ਟਰੈਕਟਰ ਦੀ, ਹੈ ਨਾ ਬਾਈ?
ਹਾਂਜੀ, ਪਿਛਲੇ ਟਾਇਰ ਬੀਕੇਟੀ ਦੇ ਨੇ, ਅਗਲੇ ਐਮਆਰਐਫ ਟਾਇਰ ਨੇ, ਪਚਾਸੀ ਪੈਸੇ ਟਾਇਰ ਨੇ ਚਾਰੇ।
ਹਾਂ, ਓਕੇ, ਹਾਂ, ਚਾਰੇ ਟਾਇਰਾਂ ਦੀ ਕੰਡੀਸ਼ਨ ਚੰਗੀ ਹੈ।
ਹਾਂ, ਇਹਦਾ ਪਚਾਸੀ ਨੱਬੇ ਪੈਸੇ ਕੰਡੀਸ਼ਨ ਹੈ, ਪਚਾਸੀ ਪੈਸੇ ਆਪਣਾ ਇੰਜਣ ਗੇਅਰ ਹੈ ਜੀ।
ਅੱਛਾ, ਓਕੇ।
ਹਾਂ,
ਮੈਨੂੰ ਇਹ
ਬਲਾਕ ਤੇ ਬਲਾਕ ਤੇ ਰੰਗ ਦਿਖਾ ਦਿਓ ਧਰਮਾ ਜੀ, ਇਹ ਪੰਪ ਦਿਖਾ ਦਿਓ, ਆ ਮੂਹਰਲਾ ਹਿੱਸਾ ਦਿਖਾ ਦਿਓ, ਆ ਬੈਟਰੀ ਬਕਸਾ ਨਾਲ ਦਾ ਜੀ।
ਹਾਂ, ਅੱਛਾ ਵੀਰੇ, ਕਰਵਾ ਦੀ ਮਗਰਾਟਾਂ ਦਾ ਚੈੱਕ, ਰਿਮਾਂ ਦਾ।
ਹਾਂ, ਆ ਦੇਖੋ ਰਿਮ, ਰਿਮ ਦੇਖੋ ਭਰਾ ਭਰਾ ਜੀ, ਅੰਦਰੋਂ ਬਾਹਰੋਂ ਪੂਰੇ ਵਧੀਆ ਨੇ।
ਹੂੰ, ਲੈ ਟਿਊਬਾ ਟਾਬਾ ਦਾ ਹੁੱਕ ਦਾ।
ਮਗਰਾਟ ਮਗਰਾਟ ਦੇਖੋ ਅੰਦਰੋਂ ਬਾਹਰੋਂ ਉਹੋ ਜਿਹੇ ਪਏ ਨੇ।
ਸਹੀ ਗੱਲ, ਟਰੈਕਟਰ ਬੜੀ ਸਾਂਭ ਚ ਆ ਬਾਈ।
ਹਾਂ, ਬਹੁਤ ਸਾਂਭ ਕੇ ਰੱਖਿਆ ਹੋਇਆ ਰੇਟ।
ਛਤਰੀ ਵਗੈਰਾ ਦਿਖਾ ਦੇ ਬਾਈ।
ਹਾਂਜੀ,
ਤੇ ਹੈਪੀ ਇਹ ਦੱਸ ਬਾਈ, ਇਹ ਟਰੈਕਟਰ ਕਿੰਨੇ ਦਾ ਬਣ ਜੂ?
ਦੋ ਲੱਖ ਪੱਚੀ ਹਜ਼ਾਰ ਮੰਗ ਹੈ ਜੀ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ, ਪੰਜ ਪੰਜ ਘਟਾ ਲਓ ਜੀ।
ਮੌਕੇ ਤੇ ਕਿੰਨੇ ਦਾ ਦਵੇਂਗਾ? ਲੈ ਸਹੀ ਸਹੀ ਰੇਟ ਦੱਸ ਦੇ, ਪੰਜ ਨਾਲ ਗੱਲ ਨਹੀਂ ਬਣਨੀ ਹੈ।
ਨਹੀਂ ਵੀਰ ਜੀ, ਹੈਗਾ ਰੇਟਰ ਇੰਨੇ ਦਾ, ਹੈਗਾ ਇੰਨੇ ਦਾ। ਇੱਕ ਦਿਨ ਇੱਕ ਦਿਨ ਵਪਾਰੀ ਆਇਆ ਸੀ ਬਾਈ, ਉਹ ਵੈਸੇ ਹੀ ਰਾਏ ਦੇ ਗਿਆ, ਵਿਚਾਰ ਦੇ ਗਿਆ, ਕਹਿੰਦਾ ਵੀਰੇ ਦੋ ਲੱਖ ਤੋਂ ਰੇਟ ਤੇਰਾ ਉੱਪਰ ਉੱਪਰ ਵਿਕਣ ਵਾਲਾ ਹੈ, ਕਹਿੰਦਾ ਘੱਟ ਕੇ ਨਾ ਦੇਈਂ ਉੱਪਰ ਇਹ।
ਆ ਜਾ, ਜਾਇ ਜਾਇ ਤੇ ਆ ਜਾ। ਹਾਂ ਹਾਂ, ਅੱਛਾ, ਵੇਚਾਂਗੇ ਤਾਂ ਦੋ ਲੱਖ ਤੋਂ ਉੱਪਰ ਹੀ, ਮਤਲਬ ਜਾਇਜ਼ ਰੇਟ ਚ ਆ ਜਾ।
ਹਾਂਜੀ, ਹਾਂ ਵੀ ਦਸ ਘਟਾ ਲਓ ਜੀ।
ਦੋ ਪੱਚੀ ਤੋਂ ਕਿੰਨਾ ਕੁ ਰਹਿਤ ਕਰੇਗਾ? ਦੋ ਲੱਖ ਪੰਦਰਾਂ ਹਜ਼ਾਰ ਹੈ
ਹਾਂਜੀ, ਹੈਗਾ ਇੰਨੇ ਦਾ ਮਾਲ ਜੀ,
ਕਾ ਚੱਕਦਾ ਪੰਜ ਹਜ਼ਾਰ ਉੱਪਰ, ਦੋ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਬਣੂ ਮਿੱਤਰੋ, ਜੇ ਕਿਸੇ ਹਾਂ ਨਾ ਚ ਬਣੂ।
ਮਰਜ਼ੀ ਹੈ ਤੁਹਾਡੀ। ਹਾਂ ਹਾਂ, ਨਾ ਚ ਬਣੂਗਾ ਜੀ। ਹਾਂਜੀ ਹਾਂ, ਬੜਾ ਚੰਗਾ ਜੀ, ਬਹੁਤ ਚੰਗਾ।
ਨਹੀਂ, ਟਰੈਕਟਰ ਤੇਰਾ ਬੜਾ ਚੰਗਾ ਬਾਈ। ਤੇ ਐਦੋਂ ਚੰਗਾ ਇੱਕ ਹੋਰ ਦਿਖਾਉਣੇ ਆ ਧਰਮ, ਇੱਧਰਲੇ ਪਾਸੇ ਫੋਰਡ ਵੀ ਖੜਾ।
ਹਾਂਜੀ, ਇਹ ਨੱਬੇ ਮਾਡਲ ਹੈ ਜੀ, ਡਬਲ ਕਲੱਚ,
ਇਹ ਕਿੰਨਾ ਮਾਡਲ ਆ ਬਾਈ? ਡਬਲ ਕਲੱਚ ਹੈ, ਉੱਨੀ ਸੌ ਨੱਬੇ ਮਾਡਲ ਹੈ।
ਨੱਬੇ ਮਾਡਲ। ਹਾਂਜੀ, ਪਚਾਸੀ ਪਚਾਸੀ ਪੈਸੇ ਟਾਇਰ ਨੇ ਤੇ ਕੰਡੀਸ਼ਨ ਆਪਣੀ ਸਾਰੀ ਚੈੱਕ ਕਰਾ ਦੀ ਧਰਮਾ ਜੀ।
ਕੰਡੀਸ਼ਨ ਦਾ ਕਿਵੇਂ? ਹਾਂਜੀ, ਓਕੇ।
ਤੇ
ਕੰਡੀਸ਼ਨ ਤਾਂ ਸਾਰੇ ਓਰੀਜਨਲ ਆ ਬਾਈ।
ਸਾਰਾ ਓਰੀਜਨਲ ਹੈ ਜੀ।
ਆਹ ਕੱਲਾ ਕੱਲਾ ਪਾਰਟ ਇਹਦੇ ਨਾਲ ਦਾ ਹੀ ਆ।
ਸਾਰਾ ਓਰੀਜਨਲ ਹੈ, ਹਾਂਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੈ?
ਤੇ ਇਹਦਾ ਪੀ ਬੀ ਦਸ।
ਲੁਧਿਆਣਾ ਨੰਬਰ ਹੈ।
ਹਾਂਜੀ।
ਓਕੇ ਬਈ, ਜਾਲੀ ਜੂਲੀ ਵੀ ਇਹਦੇ ਨਾਲ ਦੀ ਹੈ ਯਾਰ।
ਜਾਲੀ ਤਾਂ ਵੀਰੇ ਸ਼ਾਇਦ ਦੁਬਾਰਾ ਲੱਗੀ ਹੋਵੇ।
ਹਾਂ, ਜਾਲੀ ਤਾਂ ਲੱਗੀ ਹੋਣੀ ਆ, ਉਹ ਟਰੈਕਟਰ ਸਾਰੇ ਹੀ ਉਹ ਹੈ ਨਾ, ਡੈਂਟਿੰਗ ਪੈਂਟਿੰਗ ਨਹੀਂ ਹੈਗੀ ਕੋਈ ਟਰੈਕਟਰ ਦੇ ਵਿੱਚ।
ਤੇ ਹਾਂ ਹਾਂਜੀ ਹਾਂ, ਡੈਂਟਿੰਗ ਪੈਂਟਿੰਗ ਨਹੀਂ ਹੈਗੀ ਕਿਤੋਂ, ਗਲਿਆ ਬੱਚਾ ਨਹੀਂ ਹੈਗੇ ਕਿਤੋਂ।
ਹਾਂ
ਅੱਛਾ, ਇੰਜਨ ਗੇਅਰ ਦਾ ਧਰਮਾ ਜੀ, ਪੱਟੀ ਸਾਹਿਬ, ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂਜੀ, ਓਕੇ।
ਹਾਂ ਵੀ, ਬਹੁਤ ਘੈਂਟ ਹੈ ਜੀ। ਤੇ ਚੱਲ ਚਲਾ ਵੀ ਦਾ ਚਾਹੇ ਬਾਅਦ ਚਲਾ ਕੇ ਤਸੱਲੀ ਕਰਕੇ ਲੈ ਜਾਵੇ।
ਬਲਾਕ ਦੀ ਦੱਸੀ ਜਾਂਦਾ ਵੀ। ਅੱਛਾ ਯਾਰ, ਆਹ ਦੇਖ ਲਾ, ਸਟicker ਜਿਹਾ ਵੀ ਉਵੇਂ ਖੜਾ ਲੈ।
ਹਾਂ ਹਾਂਜੀ ਹਾਂਜੀ।
ਹੂੰ ਬਾਕੀ ਹੋਰ ਇਹ ਲੇਲੈਂਡ ਦੇ ਇੰਜਣ ਚ ਹੈ,
ਲੇਲੈਂਡ ਦੇ ਬਲਾਕ ਚ ਹੈ ਜੀ।
ਲੇਲੈਂਡ ਦੇ ਇੰਜਣ ਚ ਧਰਮੇ।
ਹਾਂਜੀ।
ਇਧਰੋਂ ਟਾਇਰ ਕੰਡੀਸ਼ਨ ਦਿਖਾਈ ਵੀਰੇ, ਮਗਰਾੜਾਂ ਦਾ ਅੰਦਰੋਂ ਚੈੱਕ ਕਰਵਾ ਦੇ, ਬਾਹਰੋਂ ਰਿਮਾਂ ਦਾ ਕਰਵਾ ਦੇ, ਹੁੱਕ ਵਗੈਰਾ ਫਾਰਮ ਟਰੈਕ ਦੀ ਲੱਗੀ ਹੋਈ ਆ, ਟਿਊਬਾਂ ਦਾ ਚੈੱਕ ਕਰਵਾ ਦੇ।
ਅੱਛਾ, ਫਾਰਮ। ਅੱਛਾ, ਆਹ ਲਿੰਕਾਂ ਦੇਖੋ ਜੀ, ਹਜੇ ਤੱਕ ਨਾਲ ਦੀਆਂ ਨੇ, ਸੰਗਲ ਨਾਲ ਦੇ ਨੇ।
ਹੂੰ
ਤੇ ਕੋਈ ਆਹ ਦੇਖੋ, ਨਟ ਕਾਬਲੇ ਨਾਲ ਦੇ ਨੇ, ਹਨਾ ਜੀ।
ਓਕੇ,
ਕੋਈ ਟਰੈਕਟਰ 'ਚ ਕੰਮ ਲਿਆ ਵਾ, ਸੰਭਾਲ 'ਚ ਕੰਮ ਲਿਆ ਵਾ।
ਸੰਭਾਲ ਚ ਛਤਰੀ ਨਵੀਂ ਲੱਗੀ ਹੋਈ ਆ।
ਹਾਂਜੀ ਹਾਂ।
ਬਈ ਹੈਪੀ, ਇਹ ਕਿੰਨੇ ਦਾ ਬਣ ਜਾਊ?
ਇਹਦੀ ਵੀਰੇ ਇੱਕ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਜੀ।
ਇੱਕ ਲੱਖ ਨੱਬੇ ਹਜ਼ਾਰ ਡਿਮਾਂਡ ਹੈ।
ਹਾਂਜੀ।
ਕਿੰਨੇ ਕੁ ਦਾ ਦੇ ਦਾਂਗੇ ਆਪਾਂ ਇਹ ਮਤਲਬ?
ਡਬਲ ਕਲੱਚ ਹੈ ਵੀਰ ਜੀ।
ਡਬਲ ਕਲੱਚ ਹੈ।
ਹਾਂਜੀ ਹਾਂਜੀ।
ਹਾਂ, ਲੇਲੈਂਡ ਦੇ ਇੰਜਣ ਚ ਹੈ।
ਲੇਲੈਂਡ ਦੇ ਇੰਜਨ ਦਾ। ਤੇ ਬਹੁਤ ਟੌਪ ਦਾ ਵੀਰੇ ਪੱਟੀ ਸਾਹਿਬ ਜੀ, ਪੂਰੇ ਟੌਪ ਦਾ ਜੀ।
ਉਹਦਾ ਕਿਵੇਂ ਇੰਜਨ ਗੇਅਰ ਦਾ ਕਿਵੇਂ? ਪੂਰਾ ਪੂਰਾ ਟੌਪ ਦਾ।
ਬਾਅਦ ਚ ਲਾ ਕੇ ਤਸੱਲੀ ਕਰ ਲਵੇ ਅਗਲਾ ਆਪਣੇ ਕੋਲ।
ਅੱਛਾ
ਹਾਂਜੀ। ਕਿਸੇ ਵੀ ਟਰੈਕਟਰ ਦਾ ਆਪਣੇ ਕੋਲ ਨਾ ਬਾਅਦ ਚ ਲਾ ਕੇ ਤਸੱਲੀ ਕਰਕੇ ਲੈ ਜਾਵੇ ਅਗਲਾ।
ਓਕੇ, ਕਿੰਨੇ ਦਾ ਛੱਡ ਦਈਏ?
ਹਾਂਜੀ।
ਲੈ ਦੱਸ ਦੇ ਕਰਾ ਇਹਨੂੰ।
ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਿਓ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਦਵਾਵਾਂਗੇ ਜੇ ਕਿਸੇ ਭਰਾ ਨੇ ਖਰੀਦਣਾ। ਮਿੱਤਰੋ, ਦੁਬਾਰਾ ਦੱਸ ਦਿੰਨੇ ਆ, ਇਹ ਸਾਰੇ ਟਰੈਕਟਰ ਨਾ kedoopur ਦੇ ਵਿੱਚ ਖੜੇ ਆ ਬਾਈ।
ਹਾਂ।
ਹੈਪੀ, kedoopur ਕਿੱਥੇ ਪੈ ਜਾਂਦਾ ਦੱਸਿਓ?
kedoopur ਵੀਰੇ ਨਾਭੇ ਤੋਂ ਭਾਦਸੋਂ ਰੋਡ ਦੇ ਸੈਂਟਰ 'ਚ ਹੈ ਜੀ ਇਹ।
ਹਾਂ, ਨਾਭੇ ਤੋਂ ਜਦੋਂ ਆਪਾਂ ਭਾਦਸੋਂ ਨੂੰ ਜਾਂਦੇ ਆ, ਇਹ ਮੇਨ ਰੋਡ ਦੇ ਉੱਪਰ ਨਾ ਧਰਮੇ, ਇਹ ਬਾਈ ਹੋਰਾਂ ਦਾ ਸ਼ੋਰੂਮ ਹੈ।
ਹਾਂ
ਇਹ ਸਾਰੇ ਟਰੈਕਟਰ ਇੱਥੇ ਖੜੇ ਹੁੰਦੇ ਆ ਹਨਾ।
ਹਾਂਜੀ ਹਾਂਜੀ।
ਜੇ ਕਿਸੇ ਸੱਜਣ ਨੇ ਖਰੀਦਣੇ ਆ ਤੇ ਹੈਪੀ ਬਾਈ ਤੁਹਾਡਾ ਨੰਬਰ ਦੱਸਿਓ।
ਅਠਾਨਵੇਂ ਇੱਕ ਸੌ ਬਿਆਲੀ ਵੀਰੇ, ਸੱਠ ਇੱਕ ਸੌ ਤਰਾਨਵੇਂ।
ਹਾਂਜੀ, ਸੱਠ ਇੱਕ ਸੌ ਤਰਾਨਵੇਂ।
ਹਾਂਜੀ
ਲੈ ਮਿੱਤਰੋ, ਤੁਹਾਡੇ ਕੋਲੇ ਕੋਈ ਪੁਰਾਣਾ ਟਰੈਕਟਰ ਆ, ਤੁਸੀਂ ਵਿੱਚ ਕਟਵਾਉਣਾ ਤਾਂ ਵੀ ਕੱਟ ਲਾਂਗੇ ਨਾ ਬਾਈ।
ਬਿਲਕੁਲ, ਹਾਂਜੀ
ਹਾਂ, ਜੇ ਨਵਾਂ ਖਰੀਦ ਕੇ ਸਾਡੇ ਤੋਂ ਲਿਜਾਣਾ ਤਾਂ ਲਿਜਾ ਸਕਦੇ ਹੋ ਹਨਾ।
ਹਾਂਜੀ, ਲੈ ਜਾ ਸਕਦੇ ਹਾਂ ਤੇ
ਉੱਚੇ ਮਾਡਲਾਂ ਤੇ ਲਗਭਗ ਅਸੀਂ ਲੋਨ ਵੀ ਕਰਵਾ ਦਿੰਦੇ ਆ ਜਿਹੜੇ ਬਾਰਾਂ ਤੇਰਾਂ ਮਾਡਲ ਤੋਂ ਉੱਪਰ ਹੁੰਦੇ ਆ ਹਨਾ।
ਲੋਨ ਵੀ ਕਰਾ ਦਿੰਦੇ ਹਾਂ। ਬਿਲਕੁਲ ਜੀ ਬਿਲਕੁਲ।
ਤੇ ਕਰੋ ਸੰਪਰਕ ਮਿੱਤਰੋ। ਇੱਕ ਟਰੈਕਟਰ ਹੋਰ ਆ ਬਾਈ, ਉਹ ਕਿਹੜਾ ਤੁਹਾਡੇ ਲਵੇ?
ਉਹ ਮੈਸੀ ਆ ਡੀ I ਜੀ, ਮੈਸੀ ਆ, ਉਹ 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 ਵੀ ਤਿਆਰ ਹੋ ਰਿਹਾ, ਉਹ ਵੀ ਇੱਕਣੇ ਹੋਊਗਾ ਸਾਰਾ ਤਿਆਰ।
ਡੀ I Massey, ਉਹ ਕਿੰਨਾ ਮਾਡਲ ਆ? ਅੱਛਾ, ਹਾਂ, ਓਕੇ,
ਉਹ 'ਚ ਪਚਾਸੀ ਪੈਸੇ ਟਾਇਰ ਨੇ, ਚੁਰਾਨਵੇਂ ਮਾਡਲ ਹੈ, ਸਾਰਾ ਕੁਝ ਸੇਮ ਇਹੀ ਇੱਕਣੇ ਮੈਸੀ ਵਾਂਗੂ ਹੋਊਗਾ।
ਉਹ ਵੀ ਆਪਾਂ ਦਿਖਾਈਏ।
ਉਹ ਦਿਖਾਉਣਾ ਦਿਖਾ ਦੋ, ਨਹੀਂ ਆਪਾਂ ਤਿਆਰ ਹੋਏ ਤੇ ਤੁਹਾਨੂੰ ਮੈਂ ਬਾਅਦ ਚ ਕਰ ਲਾਂਗੇ।
ਹਾਂ ਲੈ ਮਿੱਤਰੋ, ਉਹ ਟਰੈਕਟਰ ਤੁਹਾਨੂੰ ਤਿਆਰ ਹੋਇਆ ਦਿਖਾਵਾਂਗੇ।
ਹਾਂ
ਜੇ ਕਿਸੇ ਨੇ ਉਹਦਾ ਸੰਪਰਕ ਕਰਨਾ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤਾਂ ਉਹਦੇ ਬਾਰੇ ਜਾਣਕਾਰੀ ਲੈ ਲਿਓ।
ਬਿਲਕੁਲ ਜੀ, ਹਾਂਜੀ।
ਕਰੋ ਸੰਪਰਕ।